ਪ੍ਰੀਤ ਰਸੋਈ ਵਿੱਚ ਬਰਤਨ ਸਾਫ਼ ਕਰ ਰਹੀ ਸੀ। ਉਸੇ ਵਕਤ ਉਸਦੀ ਭਾਬੀ ਸਿਮਰਨ ਦਾ ਫੋਨ ਆਇਆ। ਭਾਬੀ ਦਾ ਸਕਰੀਨ ਤੇ ਨੰਬਰ ਦੇਖਦੇ ਹੀ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਕੱਲ੍ਹ ਹੀ ਭਾਬੀ ਦੀ ਡਿਲੀਵਰੀ ਹੋਈ ਸੀ ਤੇ ਉਹ ਹਸਪਤਾਲ ਵਿੱਚ ਐਡਮਿਟ ਸੀ। ਰਾਤ ਨੂੰ ਅਚਾਨਕ ਮਾਂ ਦੇ ਸੀਨੇ ਵਿੱਚ ਦਰਦ ਹੋਣ ਲੱਗਿਆ। ਉਹ ਤਾਂ ਹਸਪਤਾਲ ਵਿੱਚ ਹੀ ਸੀ, ਤਾਂ ਕਰਕੇ ਇਲਾਜ ਤੁਰੰਤ ਸ਼ੁਰੂ ਹੋ ਗਿਆ। ਜੇ ਭਲਾ ਮਾਂ ਘਰ ਹੁੰਦੀ ਤਾਂ। ਸੋਚ-ਸੋਚ ਕੇ ਮਨ ਭਰ ਆਉਣ ਲੱਗਿਆ। ਡਾਕਟਰ ਨੇ ਫਟਾਫਟ ਹਾਰਟ ਦਾ ਆਪਰੇਸ਼ਨ ਕਰਨ ਲਈ ਕਹਿ ਦਿੱਤਾ ਸੀ। ਇੰਨਾ ਕੁਝ ਹੋ ਗਿਆ ਤੇ ਇੱਕੋ ਸ਼ਹਿਰ ਵਿੱਚ ਹੋਣ ਦੇ ਬਾਵਜੂਦ ਵੀ ਪ੍ਰੀਤ ਹਜੇ ਤੱਕ ਇੱਕ ਵਾਰ ਵੀ ਹਸਪਤਾਲ ਨਹੀਂ ਸੀ ਜਾ ਸਕੀ। ਉਸਦਾ ਪਤੀ ਦੀਪਕ ਦਫ਼ਤਰ ਦੇ ਕੰਮ ਤੋਂ ਸ਼ਹਿਰ ਤੋਂ ਬਾਹਰ ਹੀ ਰਹਿੰਦਾ ਸੀ। ਉਸਨੇ ਦੀਪਕ ਨੂੰ ਫੋਨ ਕਰਕੇ ਪੁੱਛਿਆ ਤਾਂ ਦੀਪਕ ਨੇ ਤਾਂ ਫੋਨ ਤੇ ਹੀ ਉਸਨੂੰ ਜਾਣ ਲਈ ਕਹਿ ਦਿੱਤਾ ਸੀ, ਪਰ ਸੱਸ ਨਿਹਾਲ ਕੌਰ ਨੇ ਕਿਹਾ, ਹਜੇ ਤਾਂ ਤੇਰੀ ਭਾਬੀ ਹਸਪਤਾਲ ਵਿੱਚ ਹੀ ਰਹੂਗੀ, ਚਾਰ ਪੰਜ ਦਿਨ ਲੱਗ ਜਾਣਗੇ ਛੁੱਟੀ ਮਿਲਣ ਨੂੰ, ਤੂੰ ਕਿਸੇ ਹੋਰ ਦਿਨ ਜਾ ਕੇ ਮਿਲ ਆਈਂ। ਪ੍ਰੀਤ ਸੱਸ ਦੀਆਂ ਗੱਲਾਂ ਕੱਟਣ ਦੀ ਹਿੰਮਤ ਨਹੀਂ ਜੁਟਾ ਸਕੀ, ਕਿਉਂਕਿ ਫਿਰ ਸੱਸ ਉਸਦੀਆਂ ਬੁਰਾਈਆਂ ਸ਼ੁਰੂ ਕਰ ਦਿੰਦੀ ਤੇ ਤਾਨੇ ਮਿਹਣੇ ਮਾਰਦੀ। ਆਪਣੇ ਭਤੀਜੇ ਨੂੰ ਦੇਖਣ ਦੇ ਚਾਅ ਤਾਂ ਉਸ ਭੂਆ ਦੇ ਵਿੱਚ ਹੀ ਰਹਿ ਗਏ। ਕੁਆਰੀ ਹੁੰਦੀ ਨੇ ਕਿੰਨੇ ਸੁਪਨੇ ਸਜਾਏ ਸੀ ਆਪਣੇ ਭਤੀਜੇ ਭਤੀਜੀਆਂ ਵਾਸਤੇ, ਪਰ ਹੁਣ ਕੀ ਕਰੇ, ਸਹੁਰਿਆਂ ਦੇ ਅੱਗੇ ਮਜਬੂਰ ਸੀ। ਪ੍ਰੀਤ ਨੇ ਹਿੰਮਤ ਕਰਕੇ ਫੋਨ ਚੱਕਿਆ ਤਾਂ ਅੱਗੋਂ ਉਸਦੀ ਭਾਬੀ ਸਿਮਰਨ ਬੋਲੀ, ਪ੍ਰੀਤ, ਤੇਰੇ ਭਰਾ ਨਿਰਮਲ ਦੀ ਸ਼ੂਗਰ ਕਾਫੀ ਵਧੀ ਹੋਈ ਹੈ। ਡਿਲੀਵਰੀ ਤੋਂ ਬਾਅਦ ਮੈਂ ਵੀ ਹਜੇ ਹਸਪਤਾਲ ਵਿੱਚ ਹੀ ਹਾਂ ਤੇ ਮੰਮੀ ਜੀ ਦੇ ਆਪਰੇਸ਼ਨ ਲਈ ਭੱਜ ਨੱਠ, ਮੈਨੂੰ ਸੰਭਾਲਣ ਦਾ ਕੰਮ ਉਹ ਇਕੱਲੇ ਕਿਵੇਂ ਕਰਨਗੇ? ਪਲੀਜ਼ ਤੂੰ ਦਿਨ ਵਿੱਚ ਕੁਝ ਘੰਟਿਆਂ ਲਈ ਹੀ ਆ ਜਾਇਆ ਕਰ। ਸਿਮਰਨ ਨੂੰ ਵੀ ਪਤਾ ਸੀ ਕਿ ਪ੍ਰੀਤ ਕਦੇ ਵੀ ਪੇਕਿਆਂ ਦੀਆਂ ਜ਼ਿੰਮੇਵਾਰੀਆਂ ਵਿੱਚ ਹੱਥ ਵਟਾਉਣ ਨਹੀਂ ਆਉਂਦੀ, ਪਰ ਇਸ ਵਕਤ ਨਣਦ ਦੀ ਮਦਦ ਦੀ ਸਖਤ ਜ਼ਰੂਰਤ ਸੀ। ਇਸ ਲਈ ਮਜਬੂਰੀ ਵਿੱਚ ਸਿਮਰਨ ਉਸਨੂੰ ਫੋਨ ਕਰ ਰਹੀ ਸੀ। ਪ੍ਰੀਤ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਹਰ ਵਾਰ ਆਪਣੇ ਫਰਜ਼ ਤੋਂ ਬੇਮੁਖ ਹੋਣ ਦਾ ਦੁੱਖ ਉਸਨੂੰ ਕਚੋਟਦਾ ਜਾ ਰਿਹਾ ਸੀ। ਉਸਦਾ ਮਨ ਕਰ ਰਿਹਾ ਸੀ ਕਿ ਉਹ ਭੱਜ ਕੇ ਹਸਪਤਾਲ ਪਹੁੰਚ ਜਾਵੇ ਤੇ ਆਪਣੇ ਭਰਾ ਭਰਜਾਈ ਦੀ ਮਦਦ ਕਰੇ, ਆਪਣੀ ਮਾਂ ਦਾ ਦੁੱਖ ਵੰਡਾਵੇ, ਆਪਣੇ ਭਤੀਜੇ ਨੂੰ ਚੁੱਕ ਕੇ ਲੋਰੀ ਦਵੇ, ਉਸ ਨਾਲ ਖੇਡੇ, ਲਾਡ ਲਡਾਵੇ। ਪਰ ਇਸ ਵਾਰ ਵੀ ਉਹ ਆਪਣੀਆਂ ਅੱਖਾਂ ਨੂੰ ਪੂੰਝਦੇ ਹੋਏ ਬੋਲੀ, ਭਾਬੀ, ਮੈਂ ਮੰਮੀ ਜੀ ਨੂੰ ਪੁੱਛ ਕੇ ਦੇਖਦੀ ਹਾਂ, ਉਹ ਹਾਂ ਕਹਿਣਗੇ ਤਾਂ ਮੈਂ ਹੁਣੇ ਆ ਜਾਵਾਂਗੀ। ਉਸਦੇ ਜਵਾਬ ਨਾਲ ਸਿਮਰਨ ਨਿਰਾਸ਼ ਹੋ ਗਈ। ਉਹ ਜਾਣਦੀ ਸੀ ਲੱਖ ਉਸਦੇ ਭੈਣ ਭਰਾ ਆ ਕੇ ਨਿਰਮਲ ਦੇ ਨਾਲ ਖੜ੍ਹੇ ਹੋ ਜਾਣ, ਪਰ ਜੋ ਸਾਥ ਪ੍ਰੀਤ ਦੇ ਸਕਦੀ ਹੈ ਉਹ ਹੋਰ ਕੋਈ ਨਹੀਂ। ਪਿੱਛੋਂ ਪ੍ਰੀਤ ਦੇ ਸੱਸ ਦੇ ਚੀਕਣ ਦੀ ਆਵਾਜ਼ ਆਈ, ਕਿਤੇ ਪੇਕੇ ਜਾਣ ਨੂੰ ਹਾਂ ਨਾ ਕਰਦੀਂ, ਇੱਥੇ ਦੇ ਕੰਮ ਕੌਣ ਸੰਭਾਲੂ? ਇੱਥੇ ਤੇਰੀ ਜ਼ਿਆਦਾ ਜ਼ਰੂਰਤ ਹੈ। ਪ੍ਰੀਤ ਨੇ ਝੱਟ ਦੇਣੇ ਫੋਨ ਕੱਟ ਦਿੱਤਾ ਕਿ ਕਿਤੇ ਭਾਬੀ ਸੁਣ ਨਾ ਲਵੇ, ਪਰ ਉਦੋਂ ਤੱਕ ਤਾਂ ਸਿਮਰਨ ਨੇ ਸਭ ਕੁਝ ਸੁਣ ਲਿਆ ਸੀ। ਉਸ ਦਾ ਮਨ ਦਰਦ ਦੇ ਮਾਰੇ ਤੜਪ ਉੱਠਿਆ। ਸੋਚਣ ਲੱਗੀ ਕਿ ਵਿਆਹ ਤੋਂ ਬਾਅਦ ਪੇਕਿਆਂ ਤੇ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਸਹੁਰੇ ਉਹਨਾਂ ਦੀਆਂ ਧੀਆਂ ਨੂੰ ਕਿਉਂ ਨਹੀਂ ਆਉਣ ਦਿੰਦੇ? ਕੀ ਧੀ ਦੇ ਪੇਕੇ ਹੁਣ ਉਸਦੇ ਕੁਝ ਨਹੀਂ ਲੱਗਦੇ? ਉਸਦੇ ਪੇਕਿਆਂ ਦਾ ਉਸਤੇ ਕੋਈ ਹੱਕ ਨਹੀਂ? ਕੀ ਅਸੀਂ ਪ੍ਰੀਤ ਨੂੰ ਵੇਚ ਦਿੱਤਾ ਹੈ? ਹਜੇ ਉਹ ਸੋਚ ਹੀ ਰਹੀ ਸੀ ਕਿ ਨਿਰਮਲ ਖਾਣਾ ਲੈ ਕੇ ਆਇਆ। ਉਹ ਵੀ ਕਾਫੀ ਪਰੇਸ਼ਾਨ ਦਿਖ ਰਿਹਾ ਸੀ। ਸਿਮਰਨ ਦਾ ਹੱਥ ਫੜਦੇ ਹੋਏ ਬੋਲਿਆ, ਤੂੰ ਚਿੰਤਾ ਨਾ ਕਰ, ਸਭ ਠੀਕ ਹੋ ਜੂ, ਤੇ ਆਪਣੇ ਪੁੱਤ ਨੂੰ ਚੱਕ ਕੇ ਖਿਡਾਉਣ ਲੱਗਿਆ। ਨਿਰਮਲ ਘਬਰਾਈ ਜਿਹੀ ਆਵਾਜ਼ ਵਿੱਚ ਬੋਲਿਆ, ਅਜਿਹੇ ਟਾਈਮ ਤੇ ਮੈਂ ਬਹੁਤ ਪਰੇਸ਼ਾਨ ਹੋ ਜਾਨਾ। ਕਾਸ਼ ਪ੍ਰੀਤ ਆ ਜਾਂਦੀ ਤਾਂ ਕਿੰਨਾ ਚੰਗਾ ਰਹਿੰਦਾ। ਮੈਂ ਭਾਵੇਂ ਬੜਾ ਹੋ ਗਿਆ, ਪਰ ਮੈਨੂੰ ਇਹਨਾਂ ਪਰਿਸਥਿਤੀਆਂ ਤੋਂ ਬਹੁਤ ਡਰ ਲੱਗ ਰਿਹਾ ਹੈ। ਸਿਮਰਨ ਵੀ ਕੀ ਬੋਲਦੀ, ਉਸੇ ਵਕਤ ਉਸਦਾ ਛੋਟਾ ਜਿਹਾ ਪੁੱਤ ਰੋਣ ਲੱਗਿਆ। ਨਿਰਮਲ ਉਸਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਉਧਰ ਮਾਂ ਦੀ ਚਿੰਤਾ ਅੱਡ ਉਸਨੂੰ ਸਤਾਈ ਜਾ ਰਹੀ ਸੀ। ਉਹ ਤਾਂ ਚੰਗਾ ਹੋਇਆ ਕਿ ਦੋਨੋਂ ਜਣੀਆਂ ਇੱਕੋ ਹਸਪਤਾਲ ਵਿੱਚ ਐਡਮਿਟ ਸੀ। ਜੇ ਕਿਤੇ ਹੋਰ ਜਗ੍ਹਾ ਜਾਣਾ ਹੁੰਦਾ ਤਾਂ ਪਰੇਸ਼ਾਨੀ ਹੋਰ ਵੱਧ ਜਾਂਦੀ। ਨਿਰਮਲ ਨੇ ਆਪਣੇ ਪੁੱਤ ਨੂੰ ਹੌਲੀ ਦੇਣੇ ਝੂਲੇ ਵਿੱਚ ਪਾਇਆ ਤੇ ਥਪਕੀਆਂ ਦਿੰਦੇ ਹੋਏ ਪੁੱਛਣ ਲੱਗਿਆ, ਪ੍ਰੀਤ ਨਾਲ ਗੱਲ ਹੋਈ ਸੀ ਤੇਰੀ? ਆ ਰਹੀ ਆ ਉਹ? ਜਵਾਬ ਵਿੱਚ ਸਿਮਰਨ ਨੇ ਆਪਣੀਆਂ ਅੱਖਾਂ ਝੁਕਾ ਲਈਆਂ। ਨਿਰਮਲ ਸਮਝ ਗਿਆ ਕਿ ਇਸ ਵਾਰ ਵੀ ਪ੍ਰੀਤ ਨਹੀਂ ਆਉਣ ਵਾਲੀ। ਇੱਧਰ ਪ੍ਰੀਤ ਦਾ ਮਨ ਉਸਨੂੰ ਲਗਾਤਾਰ ਕਚੋਟ ਰਿਹਾ ਸੀ ਕਿ ਵੀਰਾ ਤੇ ਭਾਬੀ ਉਸ ਬਾਰੇ ਕੀ ਸੋਚਣਗੇ, ਕਿ ਘਰ 'ਚ ਚਾਹੇ ਲੱਖ ਮੁਸੀਬਤ ਆ ਜਾਵੇ, ਮੈਂ ਆਪਣੇ ਸਹੁਰਿਆਂ ਦਾ ਬਹਾਨਾ ਬਣਾ ਕੇ ਆਪਣੇ ਫਰਜ਼ ਨਿਭਾਉਣ ਨਹੀਂ ਜਾਂਦੀ। ਉਸ ਦਾ ਮਨ ਬੇਚੈਨ ਹੋਣ ਲੱਗਿਆ। ਰਹਿ ਰਹਿ ਕੇ ਉਸ ਦੀਆਂ ਅੱਖਾਂ ਅੱਗੇ ਆਪਣੇ ਸਵਰਗਵਾਸੀ ਪਾਪਾ ਦੀ ਦੇਹ ਘੁੰਮਣ ਲੱਗੀ। ਦੋ ਸਾਲ ਪਹਿਲਾਂ ਉਸਦੇ ਪਾਪਾ ਬਹੁਤ ਬਿਮਾਰ ਸੀ। ਬਾਰ-ਬਾਰ ਪੇਕਿਆਂ ਤੋਂ ਫੋਨ ਆ ਰਹੇ ਸੀ, ਪਰ ਪ੍ਰੀਤ ਚਾਹ ਕੇ ਵੀ ਪਾਪਾ ਨੂੰ ਮਿਲਣ ਨਹੀਂ ਸੀ ਜਾ ਸਕੀ। ਉਸਦੇ ਪਾਪਾ ਇੱਕ ਹਫ਼ਤੇ ਤੋਂ ਖਾਣਾ ਨਹੀਂ ਸੀ ਖਾ ਰਹੇ। ਹੁਣ ਤਾਂ ਬੋਲਣਾ ਵੀ ਛੱਡ ਦਿੱਤਾ। ਬਸ ਇੱਕ ਦੋ ਚਮਚ ਜੂਸ ਲੈ ਰਹੇ ਸੀ। ਐਵੇਂ ਲੱਗ ਰਿਹਾ ਸੀ ਮੰਨੋ ਕਿਸੇ ਚੀਜ਼ ਵਿੱਚ ਉਹਨਾਂ ਦੇ ਪ੍ਰਾਣ ਅਟਕੇ ਹੋਣ। ਬਾਰ-ਬਾਰ ਘਰ ਵਾਲੇ ਪ੍ਰੀਤ ਨੂੰ ਕਹਿ ਰਹੇ ਸੀ, ਭਾਵੇਂ ਅੱਧੇ ਘੰਟੇ ਲਈ ਹੀ ਸਹੀ, ਪਰ ਤੂੰ ਇੱਕ ਵਾਰ ਆ ਕੇ ਪਾਪਾ ਨੂੰ ਮਿਲ ਜਾ। ਜਦੋਂ ਤੱਕ ਉਹ ਬੋਲ ਰਹੇ ਸੀ, ਉਹ ਬਸ ਤੈਨੂੰ ਦੇਖਣਾ ਚਾਹੁੰਦੇ ਸੀ। ਪ੍ਰੀਤ ਆਪਣੀ ਸੱਸ ਦੇ ਸਾਹਮਣੇ ਗਿੜਗਿੜਾਈ ਕਿ ਮੈਨੂੰ ਪੇਕੇ ਜਾਣ ਦਿਓ, ਪਰ ਉਸਦੀ ਸੱਸ ਕਹਿਣ ਲੱਗੀ, ਤੈਨੂੰ ਤਾਂ ਪਤਾ ਹੈ ਪ੍ਰੀਤ, ਤੇਰੇ ਦਿਓਰ ਦਾ ਵਿਆਹ ਹੈ, ਐਨੇ ਸਾਰੇ ਕੰਮ ਨੇ ਘਰ ਵਿੱਚ, ਸਾਰੀਆਂ ਜ਼ਿੰਮੇਵਾਰੀਆਂ ਛੱਡ ਕੇ ਤੂੰ ਕਿਵੇਂ ਜਾ ਸਕਦੀ ਐਂ?
ਜੇ ਤੇਰੇ ਉੱਥੇ ਜਾਣ ਤੇ ਤੇਰੇ ਪਾਪਾ ਨੂੰ ਕੁਝ ਹੋ ਗਿਆ ਤਾਂ ਫਿਰ ਤੂੰ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਕਿਵੇਂ ਆਏਂਗੀ? ਬਸ ਇੱਕ ਵਾਰ ਵਿਆਹ ਦਾ ਕੰਮ ਖਤਮ ਹੋ ਲੈਣ ਦੇ, ਫੇਰ ਚਲੀ ਜਾਵੀਂ। ਸੱਸ ਦਾ ਜਵਾਬ ਸੁਣ ਕੇ ਉਹ ਸੁੰਨ ਜਿਹੀ ਰਹਿ ਗਈ। ਦੇਖ, ਕੁਝ ਦਿਨਾਂ ਦੀ ਗੱਲ ਐ, ਇੱਕ ਵਾਰ ਛੋਟੇ ਦਾ ਵਿਆਹ ਹੋ ਜਾਵੇ, ਉਸ ਤੋਂ ਬਾਅਦ ਪੇਕੇ ਚਲੇ ਜਾਵੀਂ। ਐਨੀ ਛੇਤੀ ਤੇਰਾ ਪਿਓ ਮਰਨ ਵਾਲਾ ਨਹੀਂ, ਦੋ ਦਿਨ ਤਾਂ ਕੱਢ ਹੀ ਜਾਊਗਾ। ਸੱਸ ਦੀ ਜ਼ੁਬਾਨ ਤੇ ਪਤਾ ਨਹੀਂ ਕੀ ਚੜ੍ਹਿਆ ਸੀ। ਪਾਪਾ ਨੂੰ ਦੋ ਦਿਨਾਂ ਤੱਕ ਕੁਝ ਨਾ ਹੋਇਆ। ਪੂਰਾ ਟਾਈਮ ਪ੍ਰੀਤ ਦਾ ਮਨ ਕਿਸੇ ਕੰਮ ਵਿੱਚ ਨਾ ਲੱਗਿਆ। ਜਿਵੇਂ ਹੀ ਦਰਾਣੀ ਘਰ ਵਿਆਹ ਕੇ ਆਈ, ਉਸਦੇ ਗ੍ਰਹਿ ਪ੍ਰਵੇਸ਼ ਦੀ ਰਸਮ ਹੋਈ, ਉਵੇਂ ਹੀ ਪ੍ਰੀਤ ਕਹਿਣ ਲੱਗੀ, ਮੰਮੀ ਜੀ, ਹੁਣ ਮੈਂ ਆਪਣੇ ਪੇਕੇ ਜਾਵਾਂ। ਅੱਗੋਂ ਸੱਸ ਕਹਿਣ ਲੱਗੀ, ਤੇਰਾ ਤਾਂ ਮਨ ਤੇਰੇ ਪੇਕਿਆਂ 'ਚ ਹੀ ਅਟਕਿਆ ਰਹਿੰਦਾ ਹੈ। ਘਰ ਵਿੱਚ ਨਵੀਂ ਬਹੂ ਆਈ ਹੈ, ਤੈਨੂੰ ਆਪਣੇ ਪੇਕੇ ਜਾਣ ਦੀ ਪਈ ਹੈ। ਘਰ ਦੀ ਬੜੀ ਬਹੂ ਹੈ, ਬਹੁਤ ਫਰਜ਼ ਨੇ ਤੇਰੇ। ਤੈਨੂੰ ਦੇਖ ਕੇ ਹੀ ਛੋਟੀ ਸਿੱਖੂਗੀ। ਅੱਜ ਰਹਿਣ ਦੇ, ਕੱਲ੍ਹ ਪਰਸੋਂ ਨੂੰ ਚਲੀ ਜਾਵੀਂ। ਪ੍ਰੀਤ ਦਾ ਮਨ ਤੜਫ ਉੱਠਿਆ। ਇੱਕ ਇੱਕ ਪਲ ਉਸ ਉੱਤੇ ਭਾਰੀ ਪੈਂਦਾ ਜਾ ਰਿਹਾ ਸੀ। ਸ਼ਾਮ ਨੂੰ ਉਹੀ ਹੋਇਆ ਜਿਸ ਦਾ ਡਰ ਸੀ। ਭਰਾ ਦਾ ਫੋਨ ਆਇਆ। ਉਸਨੇ ਰੋਂਦੇ ਹੋਏ ਕਿਹਾ, ਪ੍ਰੀਤ, ਪਾਪਾ ਇਸ ਦੁਨੀਆ ਵਿੱਚ ਨਹੀਂ ਰਹੇ, ਉਹ ਸਾਨੂੰ ਛੱਡ ਕੇ ਚਲੇ ਗਏ। ਹੁਣ ਪ੍ਰੀਤ ਰੋਂਦੇ ਬਿਲਖਦੇ ਪੇਕੇ ਪਹੁੰਚੀ, ਪਰ ਅਫਸੋਸ ਪਾਪਾ ਨੂੰ ਆਖਰੀ ਵਾਰ ਕੁਝ ਬੋਲ ਨਾ ਸਕੀ। ਪਾਪਾ ਉਸ ਨੂੰ ਦੇਖਣ ਲਈ ਛਟਪਟਾਉਂਦੇ ਹੀ ਚਲੇ ਗਏ। ਪ੍ਰੀਤ ਦਾ ਮਨ ਗਹਿਰੇ ਅਫਸੋਸ ਤੇ ਪਛਤਾਵੇ ਨਾਲ ਭਰ ਉੱਠਿਆ। ਸਹੁਰਿਆਂ ਵਿੱਚ ਸਾਰੇ ਖੁਸ਼ੀਆਂ ਮਨਾ ਰਹੇ ਸੀ ਤੇ ਪੇਕਿਆਂ ਵਿੱਚ ਮਾਤਮ ਪਸਰਿਆ ਸੀ। ਉਸਦੇ ਮਨ ਤੇ ਡੂੰਘੇ ਜ਼ਖਮ ਲੱਗ ਚੁੱਕੇ ਸੀ। ਉਸਦੀ ਭਾਬੀ ਵੈਸੇ ਤਾਂ ਕੁਝ ਨਾ ਬੋਲੀ, ਪਰ ਇਸ ਵਾਰ ਇਹੀ ਕਹਿ ਰਹੀ ਸੀ ਕਿ ਪਾਪਾ ਦੀ ਜਾਨ ਤਾਂ ਤੇਰੇ ਵਿੱਚ ਹੀ ਅਟਕੀ ਸੀ। ਇੱਕ ਹੀ ਸ਼ਹਿਰ ਵਿੱਚ ਰਹਿ ਕੇ ਵੀ ਤੂੰ ਉਹਨਾਂ ਨੂੰ ਦੇਖਣ ਤੱਕ ਨਹੀਂ ਆਈ। ਪ੍ਰੀਤ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਸ਼ਰਮਿੰਦਾ ਜਿਹੀ ਹੋ ਗਈ ਕਿ ਕਿਹੋ ਜਿਹੀ ਧੀ ਆਂ ਜੋ ਅਜਿਹੇ ਸਮੇਂ ਵਿੱਚ ਆਪਣੇ ਪਾਪਾ ਦੀ ਆਖਰੀ ਇੱਛਾ ਵੀ ਨਾ ਪੂਰੀ ਕਰ ਸਕੀ। ਜਦ ਉਸਦਾ ਵਿਆਹ ਤੈਅ ਹੋ ਰਿਹਾ ਸੀ ਤਾਂ ਉਸਦੇ ਪਾਪਾ ਨੇ ਖੁਸ਼ ਹੁੰਦੇ ਹੋਏ ਕਿਹਾ ਸੀ ਕਿ ਇੱਕ ਹੀ ਸ਼ਹਿਰ ਵਿੱਚ ਧੀ ਦੇ ਰਿਹਾ ਤਾਂ ਕਦੇ ਵੀ ਕੋਈ ਐਮਰਜੈਂਸੀ ਹੋਈ ਤਾਂ ਫਟਾਫਟ ਮੇਰੇ ਕੋਲ ਆ ਜਾਵੇਗੀ। ਤੇ ਜਦ ਆਖਰੀ ਟਾਈਮ ਉਸਦੇ ਪਾਪਾ ਜੀਵਨ ਤੇ ਮੌਤ ਵਿੱਚ ਝੂਲਦੇ ਉਸਨੂੰ ਪੁਕਾਰ ਰਹੇ ਸੀ ਤਾਂ ਉਹ ਨਹੀਂ ਆ ਸਕੀ। ਫੁੱਟ-ਫੁੱਟ ਕੇ ਰੋਂਦੇ ਹੋਏ ਸੋਚਣ ਲੱਗੀ, ਮੈਂ ਇੱਕ ਚੰਗੀ ਧੀ ਨਹੀਂ। ਮੰਮੀ ਪਾਪਾ ਤਾਂ ਬੱਚਿਆਂ ਲਈ ਕਿੰਨਾ ਕੁਝ ਕਰਦੇ ਨੇ, ਪਰ ਮੈਂ ਆਪਣੇ ਪਾਪਾ ਲਈ ਕੁਝ ਨਾ ਕਰ ਸਕੀ। ਭਾਬੀ ਉਹਨਾਂ ਦੀ ਆਪਣੀ ਧੀ ਨਹੀਂ ਸੀ, ਸਗੋਂ ਨੂੰਹ ਸੀ। ਫੇਰ ਵੀ ਉਹਨਾਂ ਨੇ ਅੰਤਿਮ ਟਾਈਮ ਤੇ ਪਾਪਾ ਦੀ ਕਿੰਨੀ ਸੇਵਾ ਕੀਤੀ, ਪਰ ਮੈਂ ਉਹਨਾਂ ਦੀ ਆਪਣੀ ਧੀ ਹੁੰਦੇ ਹੋਏ ਵੀ ਉਹਨਾਂ ਨੂੰ ਦੇਖਣ ਤੱਕ ਨਹੀਂ ਆਈ। ਕੀ ਇੱਕ ਪਿਤਾ ਆਪਣੀ ਧੀ ਨੂੰ ਪਾਲ ਪੋਸ ਕੇ ਦੂਜੇ ਘਰ ਇਸ ਲਈ ਵਿਦਾ ਕਰਦਾ ਹੈ ਕਿ ਆਖਰੀ ਟਾਈਮ ਤੇ ਉਸਨੂੰ ਦੇਖ ਵੀ ਨਾ ਸਕੇ? ਆਪਣੇ ਮਾਂ ਪਿਓ ਨੂੰ ਮਿਲਣ ਲਈ ਵੀ ਪਰਮਿਸ਼ਨ ਦੀ ਜ਼ਰੂਰਤ ਪੈਂਦੀ ਹੈ।
ਪ੍ਰੀਤ ਰੋਂਦੇ ਹੋਏ ਸੋਚਣ ਲੱਗੀ ਕਿ ਮੇਰਾ ਵਿਆਹ ਹੋਇਆ ਜਾਂ ਮੈਂ ਕਿਸੇ ਜੇਲ੍ਹ ਵਿੱਚ ਭੇਜ ਦਿੱਤੀ ਗਈ ਹਾਂ, ਜਿੱਥੋਂ ਆਪਣੇ ਪੇਕੇ ਜਾਣ ਲਈ ਵੀ ਮੈਨੂੰ ਪਰਮਿਸ਼ਨ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਪ੍ਰੀਤ ਦਾ ਮਨ ਇੱਕਦਮ ਟੁੱਟ ਗਿਆ ਸੀ। ਅੱਜ ਜਦ ਪੇਕਿਆਂ ਵਿੱਚ ਉਸਦੀ ਜ਼ਰੂਰਤ ਹੈ, ਉਦੋਂ ਵੀ ਉਸਦੀ ਸੱਸ ਉਸਨੂੰ ਉੱਥੇ ਜਾਣ ਤੋਂ ਮਨ੍ਹਾ ਕਰ ਰਹੀ ਸੀ। ਪਰ ਅੱਜ ਪ੍ਰੀਤ ਨਹੀਂ ਰੁਕੀ। ਉਹ ਆਪਣੇ ਹੰਝੂ ਪੋਂਛ ਕੇ ਇੱਕ ਕਠੋਰ ਫੈਸਲਾ ਲੈ ਕੇ ਝੱਟ ਆਪਣੇ ਕਮਰੇ ਵਿੱਚ ਗਈ, ਆਪਣਾ ਪਰਸ ਚੱਕਿਆ ਤੇ ਮੋਬਾਈਲ ਲੈ ਕੇ ਘਰ ਤੋਂ ਬਾਹਰ ਜਾਣ ਲੱਗੀ। ਉਸਦੀ ਸੱਸ ਗੁੱਸੇ ਵਿੱਚ ਗਰਜਦੇ ਹੋਏ ਬੋਲੀ, ਕਿੱਥੇ ਜਾ ਰਹੀ ਐਂ? ਪੁੱਛਣਾ ਤਾਂ ਦੂਰ, ਦੱਸਣਾ ਵੀ ਜ਼ਰੂਰੀ ਨਹੀਂ ਸਮਝ ਰਹੀ। ਪ੍ਰੀਤ ਬੋਲੀ, ਮੈਂ ਹਸਪਤਾਲ ਜਾ ਰਹੀ ਹਾਂ, ਮੇਰੇ ਪਰਿਵਾਰ ਨੂੰ ਮੇਰੀ ਜ਼ਰੂਰਤ ਹੈ। ਉਸਦੀ ਸੱਸ ਅੱਗੋਂ ਹੋਰ ਗੁੱਸੇ ਵਿੱਚ ਕਹਿਣ ਲੱਗੀ, ਉਹ ਆਪਣਾ ਇੰਤਜ਼ਾਮ ਆਪ ਕਰ ਲੈਣਗੇ, ਤੈਨੂੰ ਉੱਥੇ ਜਾਣ ਦੀ ਕੋਈ ਜ਼ਰੂਰਤ ਨਹੀਂ। ਸ਼ਾਮ ਨੂੰ ਤੇਰੀ ਨਣਦ ਘਰ ਆਉਣ ਵਾਲੀ ਹੈ, ਉਸਦੀ ਆਓ ਭਗਤ ਕੌਣ ਕਰੂ? ਅੱਗੋਂ ਪ੍ਰੀਤ ਬੋਲੀ, ਛੋਟੀ ਹੈਗੀ ਐ, ਸਭ ਸੰਭਾਲ ਲਵੇਗੀ। ਆਖਿਰ ਉਹ ਵੀ ਤਾਂ ਭਾਬੀ ਐ, ਕਿ ਮੈਂ ਹੀ ਇੱਕ ਭਾਬੀ ਹਾਂ? ਤੇ ਤੁਹਾਡੀ ਧੀ ਦੀ ਸੇਵਾ ਕਰਨ ਤੋਂ ਪਹਿਲਾਂ ਮੇਰਾ ਉੱਥੇ ਹਸਪਤਾਲ ਵਿੱਚ ਹੋਣਾ ਜ਼ਿਆਦਾ ਜ਼ਰੂਰੀ ਹੈ। ਉਸਦੀ ਸੱਸ ਉਸਨੂੰ ਰੋਕਦੀ ਰਹਿ ਗਈ, ਪਰ ਉਹ ਨਹੀਂ ਰੁਕੀ। ਉਸਦੀ ਦਰਾਣੀ ਨਿਹਾਲ ਕੌਰ ਨੂੰ ਬੋਲੀ, ਮੰਮੀ ਜੀ, ਦੀਦੀ ਨੂੰ ਜਾਣ ਦਿਓ, ਮੈਂ ਹੈਗੀ ਹਾਂ, ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ? ਉਸਦੀ ਸੱਸ ਹੋਰ ਗੁੱਸੇ ਵਿੱਚ ਬੋਲੀ, ਹੁਣ ਤੂੰ ਵੀ ਸ਼ੁਰੂ ਹੋ ਗਈ, ਲੱਗਦਾ ਦੋਨਾਂ ਨੇ ਮਿਲ ਕੇ ਮੇਰੀ ਗੱਲ ਨਾ ਮੰਨਣ ਦਾ ਫੈਸਲਾ ਕਰ ਲਿਆ। ਮੇਰੀ ਵੀ ਕਿਸਮਤ ਫੁੱਟੀ ਹੈ ਜੋ ਮੈਨੂੰ ਅਜਿਹੀਆਂ ਨੂੰਹਾਂ ਮਿਲੀਆਂ ਨੇ ਜੋ ਮੇਰੇ ਕੰਟਰੋਲ ਵਿੱਚ ਨਹੀਂ। ਅਜਿਹਾ ਕਹਿ ਕੇ ਉਹ ਰੋਣ ਲੱਗੀ। ਪਰ ਛੋਟੀ ਜਾਣਦੀ ਸੀ ਕਿ ਸੱਸ ਤਾਂ ਅਜਿਹੇ ਤਮਾਸ਼ੇ ਕਰਦੀ ਹੀ ਰਹਿੰਦੀ ਹੈ, ਇਸ ਲਈ ਉਸਨੇ ਵੀ ਜ਼ਿਆਦਾ ਧਿਆਨ ਨਾ ਦਿੱਤਾ ਤੇ ਆਪਣੇ ਕੰਮ ਵਿੱਚ ਜੁਟ ਗਈ। ਥੋੜ੍ਹੀ ਦੇਰ ਬਾਅਦ ਸੱਸ ਨੇ ਆਪਣੇ ਵੱਡੇ ਮੁੰਡੇ ਦੀਪਕ ਨੂੰ ਫੋਨ ਲਗਾ ਦਿੱਤਾ ਤੇ ਸ਼ਿਕਾਇਤ ਕਰਦੇ ਹੋਏ ਕਹਿਣ ਲੱਗੀ ਕਿ ਮਹਾਰਾਣੀ ਬਿਨਾਂ ਮੇਰੇ ਤੋਂ ਪਰਮਿਸ਼ਨ ਲਏ ਆਪਣੇ ਪੇਕੇ ਚਲੀ ਗਈ ਹੈ। ਦੀਪਕ ਵੀ ਅੱਗੋਂ ਬੋਲਿਆ, ਉਸਨੇ ਤੁਹਾਡੇ ਤੋਂ ਪੁੱਛਿਆ ਤਾਂ ਸੀ, ਤੁਸੀਂ ਜਵਾਬ ਦੇ ਦਿੱਤਾ ਤਾਂ ਉਹ ਵੀ ਕੀ ਕਰਦੀ? ਪਿਛਲੀ ਵਾਰ ਵੀ ਤੁਸੀਂ ਉਸਦੇ ਪਾਪਾ ਦੇ ਟਾਈਮ ਉਸਨੂੰ ਪੇਕੇ ਨਹੀਂ ਜਾਣ ਦਿੱਤਾ, ਉਸ ਗੱਲ ਦਾ ਅਫਸੋਸ ਮੈਨੂੰ ਅੱਜ ਤੱਕ ਹੈ। ਮੈਂ ਤੁਹਾਡੇ ਨਾਲ ਰਹਿਣਾ, ਪਰ ਅਜਿਹੇ ਟਾਈਮ 'ਤੇ ਜੇ ਮੈਂ ਦੂਜੇ ਸ਼ਹਿਰ ਵਿੱਚ ਰਹਿ ਰਿਹਾ ਹੁੰਦਾ ਤੇ ਤੁਹਾਡੇ ਕੋਲ ਇਸ ਟਾਈਮ ਨਾ ਪਹੁੰਚ ਸਕਦਾ ਤਾਂ ਤੁਹਾਨੂੰ ਕਿਵੇਂ ਦਾ ਲੱਗਦਾ? ਕਿਸੇ ਨੂੰ ਇੰਨਾ ਵੀ ਬੰਨ੍ਹਣ ਦੀ ਕੋਸ਼ਿਸ਼ ਨਾ ਕਰੋ ਕਿ ਉਹ ਵਿਦਰੋਹ 'ਤੇ ਉਤਰ ਆਵੇ। ਜੇ ਉਹ ਤੁਹਾਡੇ ਖਿਲਾਫ ਜਾ ਰਹੀ ਹੈ ਤਾਂ ਇਸ ਵਿੱਚ ਗਲਤੀ ਤੁਹਾਡੀ ਹੈ, ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦਾ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਹੁਣ ਤਾਂ ਨਿਹਾਲ ਕੌਰ ਛਟਪਟਾ ਰਹੀ ਸੀ, ਕਿਉਂਕਿ ਕੋਈ ਵੀ ਉਸਦਾ ਸਾਥ ਨਹੀਂ ਸੀ ਦੇ ਰਿਹਾ।
ਇੱਧਰ ਪ੍ਰੀਤ ਹਸਪਤਾਲ ਪਹੁੰਚੀ ਤਾਂ ਨਿਰਮਲ ਉਸਨੂੰ ਗਲ ਨਾਲ ਲਗਾ ਕੇ ਸਿਸਕ ਉੱਠਿਆ ਤੇ ਬੋਲਿਆ, ਚੰਗਾ ਹੋਇਆ ਪ੍ਰੀਤ ਤੂੰ ਆ ਗਈ, ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਪ੍ਰੀਤ ਦਾ ਵੀ ਗਲਾ ਭਰ ਆਇਆ। ਕਹਿਣ ਲੱਗੀ, ਸੌਰੀ ਵੀਰੇ, ਮੈਂ ਜੀਵਨ ਦੀ ਹਰ ਪਰੇਸ਼ਾਨੀ ਵਿੱਚ ਤੈਨੂੰ ਇਕੱਲਾ ਛੱਡ ਦਿੱਤਾ, ਪਰ ਹੁਣ ਮੈਂ ਹਰ ਪਰੇਸ਼ਾਨੀ ਵਿੱਚ ਤੇਰੇ ਨਾਲ ਖੜ੍ਹੀ ਰਹੂੰਗੀ, ਇਹ ਮੈਂ ਵਾਅਦਾ ਕਰਦੀ ਹਾਂ। ਮਾਂ ਦਾ ਆਪਰੇਸ਼ਨ ਥੋੜ੍ਹੀ ਦੇਰ ਪਹਿਲਾਂ ਹੀ ਸ਼ੁਰੂ ਹੋ ਚੁੱਕਿਆ ਸੀ। ਪ੍ਰੀਤ ਤੇ ਨਿਰਮਲ ਮਿਲ ਕੇ ਪਰਿਵਾਰ ਦਾ ਧਿਆਨ ਰੱਖ ਰਹੇ ਸੀ। ਪ੍ਰੀਤ ਦੇ ਆ ਜਾਣ ਨਾਲ ਨਿਰਮਲ ਨੂੰ ਬਹੁਤ ਹਿੰਮਤ ਮਿਲੀ। ਪ੍ਰੀਤ ਪੂਰਾ ਇੱਕ ਹਫ਼ਤਾ ਉੱਥੇ ਰੁਕੀ। ਉਸਦੀ ਭਾਬੀ ਦੇ ਘਰ ਜਾਣ ਤੋਂ ਬਾਅਦ ਵੀ ਵਿੱਚ ਵਿੱਚ ਦੀ ਉਹ ਆ ਕੇ ਭਾਬੀ ਦੀ ਦੇਖਭਾਲ ਕਰ ਜਾਂਦੀ ਸੀ। ਮਾਂ ਵੀ ਹੌਲੀ-ਹੌਲੀ ਠੀਕ ਹੁੰਦੀ ਜਾ ਰਹੀ ਸੀ। ਪ੍ਰੀਤ ਦਾ ਮਨ ਹੁਣ ਹਲਕਾ ਹੋ ਰਿਹਾ ਹੈ। ਸੱਸ ਭਾਵੇਂ ਹੀ ਉਸ ਤੋਂ ਚਿੜੀ ਰਹਿੰਦੀ ਹੈ, ਪਰ ਪ੍ਰੀਤ ਆਪਣੇ ਪੇਕੇ ਤੇ ਸਹੁਰੇ ਦੋਨਾਂ ਦੇ ਪ੍ਰਤੀ ਇਮਾਨਦਾਰੀ ਨਾਲ ਆਪਣੇ ਫਰਜ਼ ਨਿਭਾ ਰਹੀ ਹੈ, ਤਾਂ ਉਸਦੇ ਮਨ ਵਿੱਚ ਹੁਣ ਕੋਈ ਅਫਸੋਸ ਨਹੀਂ ਕਿ ਧੀਆਂ ਦੇ ਵਿਆਹ ਹੋ ਜਾਣ ਤੋਂ ਬਾਅਦ ਪੇਕੇ ਉਹਨਾਂ ਲਈ ਪਰਾਏ ਹੋ ਜਾਂਦੇ ਨੇ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।